ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹੈ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਉਸ ਦਿਨ ਅਸੀਂ ਇੱਕ ਵੀਡੀਓ ਵੇਖੀ ਸੀ ਨਾ ਹਰਮਨ ਵਾਲੀ, ਜਿਹਦੇ ਵਿੱਚ ਹਰਮਨ ਨੂੰ ਭੂਤ ਚਿਮੜ ਗਏ ਸਨ।
ਕਲਾ ਵਿੱਚ ਰੱਖੇ।
ਉਹ ਬੜੀ ਰਿਕੁਐਸਟ ਆ ਰਹੀ ਹੈ ਕਿ ਉਹਦਾ ਜਿਹੜਾ ਨੈਕਸਟ ਪਾਰਟ ਹੈ ਨਾ, ਉਹ ਵੇਖੋ। ਤੇ ਚਲੋ ਜੀ, ਭੈਣ ਭਰਾਵਾਂ ਦੀ ਫਰਮਾਇਸ਼ ਤੇ ਵੀਡੀਓ ਸ਼ੁਰੂ ਕਰਨੇ ਆ। ਹਰਮਨ ਨੂੰ ਜਿੱਥੇ ਭੂਤ ਚਿਮੜੇ ਸੀ, ਵਿਚਾਰੀ ਨੇ ਦੂਸਰੀ ਦਾ ਤੇ ਬੇੜਾ ਗਰਕ ਕਰ ਛੱਡਿਆ ਸੀ। ਉਹ ਵਿਚਾਰੀ ਐਡੀ ਐਡੀ ਦੂਰੋਂ ਆਈ ਸੀ ਹਰਮਨ ਦਾ ਪਤਾ ਕਰਨ, ਪਰ ਹਰਮਨ ਨੇ
ਉਹ ਤਾਂ ਵਿਚਾਰੀ ਇੰਨੀ ਕੁ ਨਰਵਸ ਹੋ ਗਈ ਸੀ।
ਹਾਏ,
ਹਾਂ ਬੇ ਮੁੰਡਿਆ, ਹੁਣ ਤੂੰ ਦੱਸ ਮੈਨੂੰ ਵੀ ਕੀ ਕਹਿ- ਕੀ ਗੱਲ ਹੈਗੀ?
ਬੇਬੇ, ਮੈਨੂੰ ਤਾਂ ਐਂ ਲੱਗਦਾ ਹੈ, ਇਹਨੂੰ ਨਾ ਕੋਈ ਟੀਕਾ ਇਲੈਕਸ਼ਨ ਕਰ ਗਿਆ, ਬਿਮਾਰ ਸੀ, ਇਹਨੂੰ ਟੀਕਾ ਲਵਾ ਕੇ ਲਿਆਂਦਾ ਸੀ, ਇਹਨੂੰ ਆਰਾਮ ਰੂਮ ਕਰਾਈਏ, ਫਿਰ ਕੀ ਪਤਾ ਠੀਕ ਹੋ ਜੇ ਇਹ।
ਬੂ ਵੇ, ਪੈਟਰੋਲ ਤਾਂ ਗੱਡੀਆਂ 'ਚ ਪੈਂਦਾ ਹੈ, ਮਸ਼ੀਨਰੀਆਂ 'ਚ ਪੈਂਦਾ, ਤਾਂ ਮੇਰੀ ਧੀ ਦੇ ਪੈਟਰੋਲ ਦਾ ਟੀਕਾ ਲਵਾਤਾ।
ਤਾਂ ਹੀ ਤਾਂ ਬੇਬੇ ਵੀ ਮਸ਼ੀਨਰੀ ਬਣੀ ਫਿਰਦੀ ਐ, ਫੜੀ ਨਹੀਂ ਜਾਂਦੀ, ਭੱਜੀ ਫਿਰਦੀ ਐ ਤੜਕੇ ਦੀ।
ਫਿਰ ਫੜੀ ਕਿਵੇਂ ਜਾਊਗੀ ਹੁਣ?
ਬੇਬੇ, ਐ ਤਾਂ ਉਹ ਕਹਿੰਦਾ ਸੀ ਵੀ ਦੋ ਘੰਟਿਆਂ ਚ ਅਸਰ ਘਟ ਜਾਊਗਾ, ਹੋ ਜਾਊਗੀ ਠੀਕ।
ਚੱਲ ਡਾਕਟਰ ਨੂੰ ਫੋਨ ਲਾ ਫਿਰ।
ਚੱਲ ਲਾਉਣਾ ਬੇਬੇ, ਤੂੰ ਲਿਆਈ ਇਹਨੂੰ ਸੰਭਾਲ ਕੇ ਮਾੜਾ ਜਿਹਾ।
ਕੋਈ ਨਾ, ਪੈ ਜਾ ਹੁਣ ਤੂੰ ਵੀ ਟਿਕ ਕੇ ਪੈ ਜਾ।
ਜੈਵਰੇਜ ਤਾਂ ਖਾਸੀ ਦਿੰਦੀ ਐ।
ਉਹਨੂੰ ਪੈਟਰੋਲ ਦਾ ਟੀਕਾ ਲਵਾ ਕੇ।
ਸਿਆਪਾ ਆ ਕਿਹੜਾ ਚੱਲਦੀ ਆ ਰੇੜ ਖਾਨਾ। ਕੀ ਕਰਾਂ, ਚੱਲ ਕੋਈ ਨੀ, ਉੱਥੇ ਤਾਂ ਮੈਂ ਪਹੁੰਚ ਹੀ ਜਾਊਂਗੀ। ਧੁੱਪ ਵੀ ਇੰਨੀ ਪੈ ਰਹੀ ਆ। ਵੈਸੇ ਜੋ ਵੀ ਹੋਇਆ ਹੋਇਆ ਤਾਂ ਚੰਗੇ ਲਈ ਹੀ ਆ, ਵਧੀਆ ਹੋਇਆ ਬਿਮਾਰ ਹੋ ਗਈ। ਇਹਨੂੰ ਕਿਹੜਾ ਪਤਾ ਲੱਗਣਾਗਾ, ਸਿਖਰ ਦੁਪਹਿਰਾਗਾ, ਨਾ ਹੀ ਇੱਥੇ ਕੋਈ ਹੈਗਾਗਾ। ਐਂ ਕਰਦੀ ਆ, ਘਰੇ ਲੈ ਚੱਲਦੀ ਹੈਗੀ ਆਹ, ਕਿਹੜਾ ਕਿਸੇ ਨੇ ਇੱਥੇ ਦੇਖਣਾ ਮੈਨੂੰ।
ਲੱਗਦਾ ਚੋਰੀ ਲੈ ਕੇ ਚਲੀ
ਚੱਲ ਇਹਨੂੰ ਕੀ ਪਤਾ ਲੱਗੂਗਾ ਬੋਲ ਚ ਦੌਲੀ ਜੀ ਨੂੰ।
ਭਾਵੇਂ ਉਹਦੀ ਹੋਈ ਹੋਵੇ।
ਪਹਿਲਾਂ ਤਾਂ ਮੈਂ ਟੋਕਰੇ ਲੈ ਕੇ ਜਾਂਦੀ ਸੀ ਭਰ ਭਰ ਕੇ, ਹੁਣ ਤਾਂ ਰੇਹੜੀ ਲੈ ਕੇ ਜਾਊਂਗੀ। ਆ ਗਿਆ, ਖੜ ਜਾ, ਦੇਖਾ ਕੋਈ ਦੇਖਦਾ ਤਾਂ ਨਹੀਂ। ਐਂ ਕਰਦੀ ਆ, ਇਧਰੋਂ ਪੱਟ ਲੈਨੀ ਆ।
ਆਇਆ ਹੋਇਆ ਘਰ ਦਾ ਪਤਾ।
ਸਹੀ ਕਹਿੰਦੀ, ਵਿਚਾਰੀਆਂ ਦੀਆਂ ਪਾਥੀਆਂ ਹੀ ਨਹੀਂ ਚੱਲਦੀਆਂ।
ਪਤਾ ਨਹੀਂ ਹਰਮਨ ਕਿਵੇਂ ਥੱਪ ਕੇ ਰੱਖਦੀਆਂ ਨੇ ਨਾ, ਮੈਨੂੰ ਤਾਂ ਹਿਸਾਬ ਵੀ ਨਹੀਂ ਹੈਗਾ ਕਿ ਤਾਂ ਹੈਗੀਆਂ ਵੀ ਇੰਨੀਆਂ ਨੇ ਆਹ ਲੈ ਦੱਸ, ਉਹ ਰੰਗ ਜੇ ਬਦਲ ਬਦਲ ਕੇ। ਚੱਲ ਕੋਈ ਨੀ, ਲਾ ਲੈਨੀ ਆ, ਆਹੀ ਲਾ ਲੈਨੀ ਆ। ਚੱਲ ਮੈਂ ਵੈਸੇ ਹੋਰ ਗੱਲਾਂ ਦੀਆਂ ਗੱਲਾਂ ਹੈ। ਆ ਇੱਕ ਰੇੜੀ ਨਾਲ ਮੇਰਾ ਮੇਕਅਪ ਦਾ ਸਮਾਨ ਤਾਂ ਆ ਗਿਆ। ਹਰਮਨ ਵੀ ਕੀ ਯਾਦ ਰੱਖੂਗੀ, ਏਸੇ ਦੀਆਂ ਜੁੱਤੀਆਂ, ਏਸੇ ਦਾ ਹੀ ਸਿਰ। ਬਾਲੀ ਆਪਦੇ ਆਪ ਨੂੰ ਕਹਾਉਂਦੀ ਹੈਗੀ ਵੀ ਮੇਰੇ ਵਰਗਾ ਤਾਂ ਕੋਈ ਮੇਮ ਨਹੀਂ ਹੈਗਾ। ਹੂੰ ਮੈਂ ਕਿਹੜਾ ਘੱਟ ਸੋਹਣੀ ਹੈਗੀ, ਬਥੇਰੀ ਸੋਹਣੀ ਹੈਗੀ। ਨਹੀਂ ਨਹੀਂ, ਬਾਲਾ ਲਿਪਾ ਪੋਚੀ ਵੀ ਨਹੀਂ ਕਰਦੀ ਹੈਗੀ ਮੈਂ। ਨਾਲੇ ਇਹਦੀ ਮਾਂ ਨੂੰ ਕਿਹੜਾ ਪਤਾ ਲੱਗਦਾ ਬੋਲਣ ਲੱਗੀ ਨੂੰ, ਐ ਨਹੀਂ ਪਤਾ ਕਿਹੜੇ ਟੇਸ਼ਨ ਤੋਂ ਬੋਲੇ, ਐ ਨਹੀਂ ਪਤਾ ਤਾਂ ਐਂ ਕਹਦੇ ਵੀ ਕਿਹੜੇ ਬੰਦੇ ਨੂੰ ਮਿਲ ਕੇ ਆਈ ਹੈਗੀ। ਮੈਥੋਂ ਵੀ ਵਾਧੂ ਘੱਟ ਬੋਲਿਆ ਜਾਊਗਾ।
ਸੱਚ ਲੈ, ਹਰਮਨ ਦੇ ਚੱਕਰ 'ਚ ਉਹ ਤਾਂ ਮੈਂ ਭੁੱਲ ਹੀ ਗਈ ਡੱਡੂ ਜੇ ਨੂੰ। ਐਂ ਕਰਦੀ ਆ, ਜਾਣ ਕੇ ਨਾ ਇਹਦੇ ਬਾਰ ਮੂਹਰੋਂ ਦੀ ਲੰਘੂਗੀ ਖੰਗੂਰਾ ਮਾਰ ਕੇ। ਆਖਰ ਨੂੰ ਨਵਾਂ ਸੂਟ ਪਾਇਆ ਚੱਕ ਮਾਂ ਮੈਂ ਹੈ। ਚਲ ਠੀਕ ਆ, ਬਸ ਬੋਚਕਦੇ ਨੇ ਹਰਮਨ ਤੋਂ। ਨਾਲੇ ਤਾਂ ਮੈਂ ਪਤਾ ਲਿਆਉਂਗੀ, ਨਾਲੇ ਉਹਦੇ ਗਹਾਰਿਆਂ ਦਾ ਪਤਾ ਕਰ ਲੂੰਗੀ ਕਿੱਥੇ ਕਿੱਥੇ ਲਾਏ ਹੋਏ ਨੇਗੇ, ਉਹ ਵੀ ਚੱਕ ਕੇ ਲਿਆਉਂਗੀ, ਵੇਚ ਦੂੰਗੀ। ਵਧੀਆ ਚੱਲ ਰਿਹਾ ਹੈਗਾ। ਵੈਸੇ ਜਿਉਂਦੀ ਰਹਿਣੀ ਹਰਮਨ, ਘੱਟੋ ਘੱਟ ਇਹਦੇ ਨਾਲ ਰਹਿ ਕੇ ਮੈਨੂੰ ਇੰਨੀ ਕੁ ਤਾਕ ਲੱਗ ਗਈ, ਨਾਲ ਤਾਂ ਕੱਪੜੇ ਲੀੜੇ ਦਾ ਪਤਾ ਲੱਗ ਗਿਆ ਮੈਨੂੰ ਕਿਵੇਂ ਦਾ ਪਾਈਦਾ ਹੈ, ਨਾਲ ਬਿਜ਼ਨਸ ਦਾ ਪਤਾ ਲੱਗ ਗਿਆ। ਐਂ ਕਰਿਆ ਕਰੂੰਗੀ, ਰੋਜ਼ ਇਹਦੇ ਕੋਲੇ ਵਗ ਜਾਇਆ ਕਰੂੰਗੀ। ਇਹਦੀ ਮਾਂ ਨੇ ਕਿੰਨੇ ਕੁ ਦਿਨ ਰਹਿਣਾ ਗਾ ਇੱਥੇ? ਮਿੱਠੀ ਪਿਆਰੀ ਹੋ ਕੇ ਮਾੜਾ ਮੋਟਾ ਗੱਲਾਂ ਮਾਰਿਆ ਕਰੂੰਗੀ, ਨਾਲੇ ਪਾਥੀਆਂ ਚੱਕ ਲਿਆ ਕਰੂੰਗੀ, ਬਹੁਤ ਕਿਤੇ ਨੇ ਉਰੇ ਲੈ ਕੇ ਵੇਚ ਦਿਆ ਕਰੂੰਗੀ। ਆਹ ਬਿਜ਼ਨਸ ਵਧੀਆ ਤੋਰ ਲਿਆ ਨੀ ਤਾਂ। ਲੈ ਉਹ ਬੈਠੇ ਨੇ ਮਾਮਾ ਧੀਆਂ ਡੇਕ ਦੇ ਨੀਚੇ।
ਉਦੋਂ ਤੇ ਤੇਰੇ ਕੋ ਚਕਾਨ ਲੱਗੀ ਸੀ।
ਚੱਲ ਕੋਈ ਨੀ। ਨੀ ਮੈਂ ਮਰ ਜਾ, ਕਿੰਨਾ ਸੋਹਣਾ ਗੋਹਾ ਪਿਆ, ਦੇਖ ਲਾ, ਐਂ ਰੱਖ ਰੱਖਿਆ, ਐ ਨਹੀਂ ਹੈਗਾ ਵੀ ਚੱਕ ਦੇਣ। ਅਹ, ਪੈਰੀ ਪੈਣੀ ਆ ਮਾਸੀ।
ਜੀ।
ਹੋਰ ਹਰਮਨ ਕਿਵੇਂ ਆ?
ਨਹੀਂ, ਮੈਂ ਤਾਂ ਠੀਕ ਆ, ਤੂੰ ਕਿੱਧਰੋਂ?
ਮੈਂ ਬਸ ਆਈ ਸੀ ਤੇਰਾ ਪਤਾ ਲੈਣ ਲਈ, ਹੁਣ ਕਿਵੇਂ ਆ?
ਨਹੀਂ, ਮੈਂ ਤਾਂ ਠੀਕ ਆ ਹੁਣ।
ਅੱਛਾ, ਕੀ ਹੋਇਆ ਤੀ, ਪਤਾ ਨਹੀਂ ਲੱਗਿਆ?
ਹੋਰ ਨਹੀਂ ਪਤਾ ਕੀ, ਤੈਨੂੰ ਮੈਂ ਕਿਹਾ ਸੀ ਨਾ ਵੀ ਮੈਂ ਹੋ ਗਈ ਬਿਮਾਰ।
ਅੱਛਾ।
ਵੀ ਆਹ ਦਰਸ਼ਨ ਨਾ।
ਨੀ ਭੈਣੇ ਮੇਰੀ ਗੱਲ ਸੁਣ ਹਰਮਨ, ਕਰੇਂਗੀ ਤਾਂ ਗੁੱਸਾ ਹੈ, ਇੱਕ ਤਾਂ ਤੂੰ ਲਾਉਣੀ ਬਾਲਾ ਅੱਗ ਸਵਾਂਗਾ। ਐ ਤਾਂ ਹੁਣ ਮੈਂ ਵੀ ਲਾਉਣੀ ਐ, ਇਹੋ ਜਿਹੀ ਗੱਲ ਨਹੀਂ, ਮੈਂ ਕਿਹੜਾ ਕੱਪੜਾ ਲੀੜਾ ਨਹੀਂ ਪਾਉਂਦੀ ਹੈਗੀ, ਮੈਂ ਵੀ ਬਥੇਰੇ ਚੱਕਵੇਂ ਸੂਟ ਪਾਉਣੀ ਹੈਗੀ, ਮੈਨੂੰ ਨੀ ਨਜ਼ਰ ਲੱਗਦੀ ਹੈਗੀ।
ਨੀ ਗੱਲ ਤਾਂ ਸੁਣ ਲੈ ਪੂਰੀ, ਹੋਰ ਹੀ ਪਾਸੇ ਨੂੰ ਫਿਰਦੀ ਐ, ਡਾਂਡੇ ਮਿੰਡੇ ਹੋ ਜਾਨੀ ਐ ਤੂੰ ਤਾਂ।
ਹਾਂ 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 ਤੇਰੀ ਸੁਣਦੀ ਆ।
ਨੀ ਮੇਰੀ ਗੱਲ ਸੁਣ, ਮੈਂ ਹੋ ਗਈ ਸੀ ਬਿਮਾਰ, ਮੈਨੂੰ ਦਵਾਈ ਦਵਾਉਣ ਗਿਆ ਸੀ ਇਹ।
ਚੱਲ ਤੂੰ ਦੱਸ। ਅੱਛਾ।
ਨੀ ਭੈਣੇ, ਉਹ ਤਾਂ ਪਤਾ ਨੀ ਟੀਕਾ ਹੀ ਕਹੇ ਜਾ ਲਾਤਾ ਉਹਨੇ ਮੈਨੂੰ ਜੋ ਤਾਂ
ਅੱਛਾ,
ਇਹ ਇਹ ਤਾਂ ਮੇਰੀ ਗੱਲ ਸੁਣ ਪੁੱਤ, ਕੋਈ ਪੈਟਰੋਲ ਪਟਰੂਲ ਦਾ ਟੀਕਾ ਲਾਤਾ ਡਾਕਟਰ ਨੇ।
ਅਬ
ਮੈਂ ਤਾਂ ਲੈ
ਦੇਖ
ਲੈ ਪੈਟਰੋਲ ਦਾ ਟੀਕਾ ਲਾਤਾ
ਹੁਣ ਸੁਣੀ ਆ ਗੱਲ।
ਨੀ ਉਹ ਨੀ ਗੱਲ ਸੁਣ ਲੈ ਨੀ, ਉਹ ਵੇਚਦਾ ਸੀ ਆਹ ਤੇਲ, ਪੈਟਰੋਲ, ਡੀਜ਼ਲ, ਉਹ ਸ਼ੀਸ਼ੀਆਂ ਭਰ ਭਰ ਉਹਨੇ ਤਾਂ ਰੱਖੀਆਂ ਦੁਕਾਨ 'ਚ ਹੈ।
ਡਾਕਟਰ ਬੋਲਾ ਸੀਗਾ ਵੀ ਪੈਟਰੋਲ ਦੀ। ਹਾਂ ਲੈ ਮੇਰੀ ਗੱਲ ਸੁਣ, ਡਾਕਟਰ ਇਹ ਜਿਹੇ ਡਾਕਟਰ ਨਹੀਂ ਹੁੰਦੇ ਹੈਗੇ, ਅਗਲੇ ਚੱਕ ਕੇ ਲੈ ਜਾਣਗੇ ਮਿੰਟਾਂ 'ਚ। ਹੁਣ ਤਾਂ ਬਥੇਰਾ ਕੁਛ ਹੋ ਰਿਹਾਗਾ।
ਨੀ ਇਹਦਾ ਦੋਸਤ ਸੀ ਤਾਂ ਨਹੀਂ ਚਕਾਇਆ, ਨਹੀਂ ਹੁਣ ਮੈਂ ਤਾਂ ਕਿੱਦਾਂ ਦਾ ਚਕਾ ਦਿੰਦੀ।
ਹੂੰ ਇਹ ਟੌਪਸ ਨਾ ਮਿਲਾਂ ਤੇ ਬਾਹਲੇ ਸੋਹਣੇ ਵਾਲ ਖਿੰਦੇ ਨੇ।
ਹਾਂ, ਇਹ ਵੀ
ਆ ਦੇਖ ਮੇਰੀ ਧੀ ਦੇ ਕਿੰਨੇ ਸੋਹਣੇ ਲੱਗਦੇ ਨੇ ਹੈ।
ਪਾਥੀਆਂ ਦੀ ਕਰਾਮਾਤ ਹੈ ਵੀ।
ਹਾਂ,
ਪਾਥੀਆਂ ਦੀਆਂ
ਡੇਢ ਲੱਖ ਦੇ ਬਣੇ ਸੀ, ਡੇਢ ਲੱਖ ਦੇ।
ਬਸ
ਲੈ ਹਰਾਮਜ਼ਾਦੀਏ, ਡੇਢ ਲੱਖ ਕੋਈ ਗੱਲਬਾਤ ਹੀ ਨਹੀਂ।
ਨੀ ਲੈ ਹੁਣ ਇਹ ਲਿਆ ਕੇ ਦਿੱਤੇ ਨੇ ਤੇਰੇ ਬਾਈ ਨੇ ਮੈਨੂੰ ਢਾਈ ਲੱਖ ਦੇ।
ਅੱਛਾ
ਆ ਤਾਂ ਹੀ ਤਾਂ ਪਾਈ ਫਿਰਦੀ ਹੈਗੀ, ਦੀਂਦੇ ਨੀ।
ਹਾਂ,
ਮੈਂ ਅਸੀਂ ਦਿਖਾਵਾ ਨਹੀਂ ਕਰਦੇ ਮਾਸੀ, ਪਤਾ ਕੀ ਹੈ, ਦੇਖ ਹੁਣ ਟਾਈਮ ਨਹੀਂ ਹੈਗਾ ਅੱਜ ਕੱਲ ਤਾਂ ਅਗਲੇ ਮਿੰਟ ਲਾਉਂਦਾ ਲੈ ਕੇ ਜਾਣ ਨੂੰ।
ਆ ਕਿੱਥੋਂ ਜਿਵੇਂ ਕਵਾੜ ਜੀ ਚੋਂ ਲਿਆਂਦਾ ਹੁੰਦਾ ਤੂੰ ਸੂਟ?
ਕੀ ਲੈ ਕਿਉਂ ਕਵਾੜ ਨੂੰ ਕੀ ਬਥੇਰਾ ਸੋਹਣਾ ਵਾ, ਕਢਾਈ ਕੱਢੀ ਹੋਈ ਬਾਹਾਂ ਤੇ ਹੈ।
ਜਾ ਨੀ ਪਰੇ
ਲੈ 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 ਕਬਾੜੇ ਦੱਸਦੀ ਆ ਉਹਨੂੰ ਲੈ।
ਨੀ, ਜ਼ੋਰ ਜੱਟ ਦਾ, ਇਹਨੂੰ ਕੌਣ ਪਾਉਂਦਾ ਹੁਣ ਨਾਲੇ? ਦੇਖ ਬੀਬੀ,
ਉਹ ਤਾਂ ਸਾਡੇ ਜਵਾਨੇ ਵੇਲ ਦੇ ਚੱਕੀ ਫਿਰਦੀ ਆਂ ਤੂੰ ਤਾਂ।
ਵਾਹ ਲੈ, ਹੁਣ ਤਾਂ ਮੇਰੀ ਮਾਂ ਵੀ ਨੀ ਇਹੋ ਜਿਹੇ ਪਾਉਂਦੀ ਆ ਪੁਰਾਣੀ ਕਢਾਈ ਦਾ।
ਹੋਰ ਹੁਣ ਤਾਂ ਮੈਂ ਵੀ ਨਹੀਂ ਪਾਉਂਦੀ। ਹਾਂ,
ਆ ਚੁੰਨੀ ਦੇਖ ਲੈ, ਓਏ ਹੋਏ
ਨੀ ਤੈਨੂੰ ਕੀ ਪਤਾ ਗਾ, ਘਰੇ ਵਿਹਲੀ ਬੈਠੀ ਨੂੰ ਗੱਲਾਂ ਆਉਂਦੀਆਂ ਨੇ ਤੈਨੂੰ। ਹਾਂ
ਲੈ ਇਹ ਦੇਖ ਲੈ, ਚੰਡੀਗੜ੍ਹ ਘੁੰਮ ਕੇ ਆਉਂਦੀ ਆ, ਦੇਖੀ ਗੱਲਾਂ ਕਰਦੀ ਨੂੰ ਸ਼ਰਮ ਨਹੀਂ ਆਉਂਦੀ ਹੈਗੀ।
ਹਾਂ
ਬੀਬੀ ਦੇਖ ਲੈ।
ਹਾਂ, ਹੋਰ ਤੂੰ ਹੂੰ
ਨੀ ਵਿਹਲੀ ਤਾਂ ਮੈਂ ਰਹਿੰਦੀ ਆ ਕਿਉਂਕਿ ਸਭ ਕੁਝ ਵਾਧੂ ਹੈ, ਬਿਜ਼ਨਸ ਚੱਲਦਾ ਹੈ ਮੇਰਾ ਵਧੀਆ, ਠੀਕ ਹੈ। ਇੱਕ ਗੁਹਾਰਾ ਵੇਚਤਾ ਬਾਰਾਂ ਹਜ਼ਾਰ ਦਾ, ਇੱਕ ਗੁਹਾਰਾ ਵੇਚਤਾ ਤੇਰਾਂ ਹਜ਼ਾਰ ਦਾ।
ਨੀ ਉਹ ਛੱਡ, ਮੈਨੂੰ ਐਂ ਦੱਸ ਚੰਗਾ, ਜੇ ਕੋਈ ਕਹਾ ਖੁੱਲੀਆਂ ਪਾਥੀਆਂ ਲੈਣ ਆ ਜਾਂਦਾ ਤਾਂ ਕਿੰਨੇ ਰੁਪਏ ਪਾਥੀ ਵੇਚਦੀ ਆ?
ਬਸ ਮੈਂ ਛੇ ਸੱਤ ਰੁਪਈਆਂ ਦੀ ਇੱਕ ਪਾਥੀ ਆ।
ਹਾਂ, ਉਰੇ ਲੈ ਲੈ ਮੈਨੂੰ ਇੰਨੀ ਮਹਿੰਗੀ।
ਲੈ ਹੋਰ ਨਹੀਂ ਤਾਂ
ਨੀ ਮੈਂ ਵੀ ਨਾ ਇੱਥੇ ਹੀ ਮਕਾਨ ਲੈ ਲਵਾਂ।
ਉੱਥੇ ਦਸ ਦਸ ਦੀਆਂ ਹੋਣੀਆਂ ਪਈਆਂ ਨੇ ਆਪਣੇ ਪਿੰਡ ਤਾਂ ਦਸ ਦੀ
ਲੈ
ਨੀ ਬੇਬੇ, ਲੈ ਨੀ ਬੇਬੇ, ਫਿਰ ਟਰਾਲੀ ਭਰ ਕੋਠੀ ਸਿੱਟਾ ਕਰਾਂਗੀ ਮੈਂ ਤਾਂ ਤੇਰੇ ਕੋਲੇ।
ਪਾਥੀ। ਹਾਂ, ਹੁਣ ਮੈਂ ਵੀ ਇਹੀ ਸੋਚਦੀ ਹਾਂ ਕਿਤੇ ਲੈ ਜੂ, ਭੇਜ ਦੂੰ ਤੇਰੇ ਭਾਈ ਨੂੰ, ਲੈ ਜੂ ਟਰਾਲੀ ਭਰ ਕੇ।
ਹਾਂ ਲੈ, ਆ ਇਹਨੂੰ ਦਰਸ਼ਨ ਨੂੰ
ਮੈਂ ਇੰਨੇ ਘੱਟ
ਹੂੰ,
ਕਹਿ ਦਾਂਗੇ, ਮੈਂ ਟਰਾਲੀ ਭਰ
ਚ ਵੇਚੀ ਜਾਂਦੀ
ਹਾਂ,
ਕੇ ਛੱਡ ਆਊਗਾ ਆਪਣੇ।
ਹੈਗੀ, ਮੈਨੂੰ ਤਾਂ ਪਤਾ ਹੀ ਨਹੀਂ। ਲੈ ਐਂ ਕਰੂੰਗੀ,
ਇਹ ਵੀ ਲੈਣੀ ਆਉਣਗੇ। ਹੂੰ
ਚੰਗਾ,
ਮੈਂ ਵੀ ਆਹੀ ਪਿੰਡ 'ਚ ਹੀ ਵੇਚ ਦੂੰਗੀ, ਕੀ ਪਤਾ ਲੱਗਣਾ ਵਾ।
ਹੂੰ ਹੋਰ
ਕੀ ਸੋਚੀ ਜਾਨੀ ਐ?
ਅੱਛਾ ਹੈਂ,
ਕੀ ਸੋਚੀ ਜਾਨੀ ਐ?
ਹਾਂ ਮੈਂ ਤਾਂ ਐਂ ਕਹਿੰਦੀ ਤੇ ਆਪਣੇ ਤਾਂ ਫਿਰ ਬਾਹਲੀ ਘੱਟ ਵਿਕਦੀ ਆ, ਫਿਰ ਢਾਈ ਰੁਪਏ ਨੂੰ ਵਿਕਦੀ ਆ ਪਾਥੀ।
ਤੂੰ ਕਿਹਦੇ ਤੋਂ ਲੈ ਲਈਆਂ ਢਾਈ ਰੁਪਏ ਨੂੰ?
ਹਾਂ ਅਹ ਮੈਂ ਨੀ ਲਈਆਂ, ਮੈਂ ਕਾਹਨੂੰ ਲਈਆਂ ਨੇਗੀਆਂ, ਸੁੱਕਣਾ ਨਾ ਪੈਂਦਾ ਵਾਧੂ ਨੇਗੀਆਂ ਪਾਥੀਆਂ।
ਹਾਂ
ਉਹ ਤਾਂ ਊਂ ਕਹਿੰਦੀ ਹੈਗੀ, ਹੁਣ ਇਹ ਤਾਂ ਆਪਦਾ ਪਤੀ ਹੁੰਦਾਗਾ ਵੀ ਕਿੰਨੇ ਦੇ ਪੈ ਕੀ ਚੀਜ਼ ਚੱਲਦੀ ਹੈਗੀ।
ਨਹੀਂ, ਤੇਰੇ ਨਾਲ ਗੱਲਾਂ ਤਾਂ ਫੇਰ ਕਰਦੇ। ਬੇਬੇ ਦੇਖੀ ਕਿੰਨੇ ਸੋਹਣੇ ਫੋਸ ਕਰਤੇ ਮੈਂ ਨੇ,
ਹਾਂ
ਚੱਲ ਤੂੰ ਬੈਠ, ਤੁਸੀਂ ਕਰੋ ਗੱਲਾਂ, ਮੈਂ ਚੱਕ ਦੂੰਗੀ।
ਹਨਾ?
ਕੋਈ ਨਾ, ਤੂੰ ਪੁੱਤ ਆਰਾਮ ਕਰ ਲੈ। ਦੋ ਦਿਨ ਮੈਂ ਆਈ ਹਾਂ ਤੇਰੇ ਆਰਾਮ ਦੀ ਮਾਰੀ ਆਈ ਹਾਂ, ਤੂੰ ਆਰਾਮ ਕਰ, ਮੈਂ ਚੱਕਦੀ ਹਾਂ, ਕੋਈ ਨਾ। ਹੋਰ ਕਰੋ ਗੱਲਾਂ।
ਮੇਰੀ ਤਾਂ ਮਾਂ ਵੀ ਨਹੀਂ ਮੈਨੂੰ ਕੰਮ ਕਰਨ ਦਿੰਦੀ, ਦੇਖ ਲੈ।
ਹਾਂ,
ਕਾਹਨੂੰ ਵਿਚਾਰ ਮਾਸੀ ਐਨੀ ਧੁੱਪ ਚ ਕਾਹਨੂੰ ਦੱਸ ਉਹ ਕਰਦੀ ਹੈਗੀ, ਲਾ ਤਾਂ ਰੱਖੀ ਆ ਨਾਲੇ ਕੰਮ ਵਾਲੀ, ਫੇਰ ਵੀ ਤੁਸੀਂ ਆਪ ਹੀ ਚੱਕਦੇ ਹੋ।
ਕੋਈ ਨਾ, ਕੋਈ ਨਾ, ਕਰ ਲੋ ਗੱਲਾਂ।
ਨਹੀਂ ਫਿਰ ਉਹ ਦੋ ਟਾਈਮ ਆਉਂਦੀ ਆ, ਹੁਣ ਵਿੱਚ ਦੀ ਜਦੋਂ ਫੋਸ ਕਰ ਦਿੰਦੀਆਂ ਨੇ ਮੈਸਾਂ, ਫਿਰ ਉਹ ਵੀ ਚੱਕ ਕੇ ਸਾਂਭਣੇ ਹੁੰਦੇ ਨੇ। ਐ ਲਾ ਲਾ ਸੋਨੇ ਦੇ ਬਰੋਬਰ ਨੇ।
ਅੱਛਾ
ਹੂੰ।
ਨਾਲੇ ਅਸੀਂ ਮਾੜੀ ਧੂੜੀ ਖਲ ਥੋੜੀ ਪਾਉਂਦੇ ਆਪਣੇ ਐਵੇਂ ਦੀ ਖਲ, ਉਧਰੋਂ ਘਿਓ ਇੰਨਾ ਇੰਨਾ ਨਿਕਲਦਾ ਸਾਡੇ ਹੈ ਦੁੱਧ ਚੋਂ, ਤੇ ਉਧਰੋਂ ਦੇਖ ਲੈ
ਹਮ, ਲੈ
ਹੋਇਆ ਤੇ ਅਗਲਿਆਂ ਨੇ ਇੰਨਾ ਕਾਰੋਬਾਰ ਆਪਣਾ ਬਣਾ ਲਿਆ।
ਆ ਦੂਜੀ ਖਲ ਕੀ ਵਾਧੂ, ਫਿਰ ਤਾਂ ਹੀ ਦੁੱਧ ਵੀ ਦਿੰਦੀਆਂ ਨੇ, ਫੋਸ ਵੀ ਕਰਦੀਆਂ ਨੇ।
ਮੈਂ ਤਾਂ ਹਨੇਰੇ ਚ ਹੀ ਫਿਰੀ ਜਾਂਦੀ ਹਾਂ ਹੁਣ ਤੱਕ।
ਹਾਂ,
ਚੱਲ ਕੋਈ ਨੀ।
ਕੀ ਸੋਚੀ ਜਾਂਦੀ ਹੈ?
ਕਿੰਨੇ ਕੁ ਗਾਰੇ ਲਾ ਰੱਖੇ ਨੇ ਵੇ ਤੈਂ?
ਗੁਹਾਰੇ ਬਥੇਰੇ
ਕਿੱਥੇ ਕਿੱਥੇ ਲਾ ਰੱਖੇ ਨੇ?
ਆ, ਦੋ ਤਿੰਨ ਤਾਂ ਇੱਧਰ ਨੇ, ਕੁਛ ਮੈਂ ਉਹ ਛੱਤ ਤੇ ਦੇਖ ਚੜਾ ਰੱਖੀ, ਛੱਤ ਤੇ ਵੀ।
ਛੱਤ ਤੇ ਵੀ ਲਾ ਰੱਖੇ ਨੇ ਕਿੱਦਾਂ ਦਾ ਖਾਸੀ ਕਮਾਈ ਹੋ ਰਹੀ ਹੈ ਫਿਰ ਤੈਨੂੰ ਤਾਂ।
ਲਾਹੌਰ ਛੱਤ ਤੇ ਵੀ ਲਾ ਰੱਖੇ ਗੁਹਾਰੇ। ਹਾਂ
ਚੱਲ ਵਧੀਆ।
ਤੂੰ ਕਿਵੇਂ ਅੱਜ ਆ ਬਣੀ ਫਿਰਦੀ ਚਿੱਚ ਕਵੋਟੀ ਜੀ?
ਛੱਤ ਵਾਲਾ
ਨੀ ਸੂਟ ਤੂੰ ਤਾਂ ਉਹੀ ਨਿੰਦੀ ਜਾਨੀ ਹਰਮਨ, ਤੈਨੂੰ ਕੀ ਪਤਾ ਗਾ ਕੱਪੜੇ ਲੀੜੇ ਦਾ ਲੱਖਣ ਤੈਨੂੰ ਕਾਹਦਾ?
ਮੈਂ ਤਾਂ ਰੇਸ਼ਮੀ ਕੱਪੜਾ ਪਾ ਨਹੀਂ ਸਕਦੀ ਰੇਸ਼ਮੀ, ਆਪਾਂ ਤਾਂ ਕਾਟਨ ਦੇ ਪਾਉਂਦੇ ਆ ਜਾਂ ਹੈਵੀ ਸੂਟ ਹੁੰਦੇ ਨੇ ਕਢਾਈਆਂ ਵਾਲੇ ਮੇਰੇ।
ਹਾਂ ਨੀ ਭੈਣੇ, ਤੂੰ ਤਾਂ ਰਹਿਣਾ ਘਰੇ, ਹੁਣ ਮੈਨੇ ਕੰਮ ਕਾਰ ਥੋੜੀ ਨਾ ਕਰਨੇ ਨੇ ਕੋਈ, ਅਸੀਂ ਤਾਂ ਆਪ ਲਾ ਲਈ ਕੰਮ ਵਾਲੀ।
ਨਹੀਂ, ਮੈਨੂੰ ਸਾਰਾ ਪਤਾ, ਕਾਹਨੂੰ ਫੈਂਟਰ ਛੱਡੀ ਜਾਨੀ ਐ ਦੱਸ।
ਲੈ ਕਿਉਂ ਤੂੰ ਕੱਲੀ ਲਾਉਣਾ ਜਾਣਦੀ ਹੈ ਕੰਮ ਵਾਲੀ, ਅਸੀਂ ਨੀ ਲਾ ਸਕਦੇ?
ਇੱਕ ਆਹ ਉੱਚਾ ਜਿਹਾ ਜੂੜਾ ਕਰ ਲੈਨੀ ਐ, ਉੱਤੇ ਚੁੰਨੀ ਲੈ ਲੈਨੀ ਐ। ਕੀ ਦੱਸਾਂ ਹੁਣ ਤੂੰ ਕਿਹਦੇ ਵਰਗੀ ਲੱਗਦੀ ਐ।
ਨੀ ਭੈਣੇ, ਅਸੀਂ ਅਸੀਂ ਨੀ ਆਹ ਕੁਛ ਕਰ ਸਕਦੇ। ਦੇਖ ਮੈਂ ਤਾਂ ਜਮੀ ਸਨ, ਮੇਰੇ ਤੇ ਪ੍ਰਾਹੁਣਾ ਸਾਫ਼ ਕਹਿ ਦਿੰਦਾ ਗਾ ਵੀ ਬਾਹਲਾ ਆਹ ਜਲੂਸ ਜਿਹਾ ਕੱਢਣ ਦੀ ਕੋਈ ਲੋੜ ਨੀ, ਕਿਹਨੂੰ ਸੁਰਖੀਆਂ ਬਿੰਦੀਆਂ ਲਾ ਲਾ ਕੇ ਦਿਖਾਉਣੀਆਂ ਨੇ ਗਿਆ, ਰਹਿਣਾ ਤਾਂ ਘਰੇ ਹੀ ਆਗਾ ਹੈ ਵੀ ਬਸ ਵਿਆਹ ਹੋਇਆ ਵਾ ਠੀਕ ਹੈਗਾ, ਵੀ ਕੁੜੀਆਂ ਦੇ ਨਾਲ ਸਿੰਪਲ ਹੀ ਸੋਹਣੀਆਂ ਲੱਗਦੀਆਂ ਨੇ ਗਿਆ, ਉਹ ਨਾ ਤੀਵੀਆਂ ਵਾਂਗੂ ਜਲੂਸ ਕੱਢਿਆ ਕਰ।
ਕਿਉਂ? ਲੈ
ਭੈਣੇ ਮੇਰੇ ਤਾਂ ਪ੍ਰਾਹੁਣਾ ਇਹ ਕਹਿੰਦਾ ਗਾ, ਉਹ ਨੀ ਪਸੰਦ ਕਰਦਾ ਅੱਗ ਸਵਾਹ ਲਾਇਆ ਹੋਇਆ।
ਹਾਂ, ਨਹੀਂ ਉਹਨੂੰ ਐ ਵੀ ਲਿਆ ਕੇ ਦੇਣਾ ਪੈਂਦਾ ਫਿਰ ਸਮਾਨ।
ਹਾਂ
ਮੇਰੇ ਵਾਲਾ ਨਹੀਂ, ਮੇਰੇ ਵਾਲਾ ਤਾਂ ਸਮਾਨ ਮੁੱਕਣ ਨਹੀਂ ਦਿੰਦਾ।
ਕੋਈ ਨੀ। ਨੀ ਬਥੇਰਾ ਸਮਾਨ ਹੈ, ਕੋਈ ਨੀ, ਮੈਂ ਅਸੀਂ ਕੀ ਕਰਨਾ ਇਹ ਜਿਹਾ ਸਮਾਨ ਆ, ਪਿਆ ਊਂ ਹੀ ਰੁਲਦਾ ਹੈਗਾ ਸਾਡੇ ਵੀ ਖੱਲਾ ਖੁੰਝਿਆ ਚ।
ਐਂ ਕਹਿੰਦੇ ਹੁੰਦੇ ਨੇ, ਕਹਿੰਦੇ ਝੂਠੇ ਦਾ ਦਾਰੂ ਜਾਈ ਜਾਈ, ਬਸ ਉਹ ਗੱਲ ਤੇਰੇ ਵਾਲੀ ਹੈ।
ਹਰਮਨ ਤੂੰ ਤਾਂ ਐ ਸਮਝਦੇ ਆਪਦੇ ਆਪ ਨੂੰ, ਪਤਾ ਨੀ ਕਿ ਰੱਬ ਨੇ ਤੈਨੂੰ ਉੱਪਰੋਂ ਉਤਾਰਤਾ ਕੱਲੀ ਨੂੰ ਹੁਰਾ ਪਰੀ ਨੂੰ ਹੈ। ਇੰਨੀ ਵੀ ਨੀ ਫੁਕਰੀ ਮਾਰੀ ਦੀ ਹੁੰਦੀ, ਜੇ ਕੋਈ ਭੈਣ ਭਾਈ ਆਉਂਦਾ ਨਾ, ਹਾਂ ਮਾੜੀ ਮੋਟੀ ਸੁਣ ਲਈ ਦੀ ਹੁੰਦੀ ਆ ਅਗਲੇ ਦੀ।
ਰੱਬ ਤੋਂ ਹਾਂ ਦੱਸ ਸੁਣਾ।
ਬਾਹਲੀ ਚੱਕਵੀਂ ਬਣ ਰਹੀ ਆ।
ਚੱਲ ਨੀ ਛੱਡ, ਤੂੰ ਆਈ ਕੀ ਲੈਣਾ, ਤੂੰ ਐਂ ਦੱਸ ਮੈਨੂੰ ਹੁਣ।
ਮੈਂ ਤਾਂ ਉਂਝ ਹੀ ਆਈ ਸੀ ਤੇਰਾ ਪਤਾ ਲੈਣ।
ਅੱਛਾ, ਪਤਾ ਲੈਣਾ ਹੀ ਸੀ, ਚੱਲ ਠੀਕ ਆ।
ਹੂੰ ਪਰ ਇੱਕ ਗੱਲ ਆ, ਤੂੰ ਪਹਿਲਾਂ ਨਾਲੋਂ ਬਦਲ ਬਹੁਤ ਗਈ ਹਨਾ, ਨਾ ਤੈਨੂੰ ਆਏ ਆਏ ਗਏ ਦੀ ਸੰਗ ਸ਼ਰਮ ਆ ਵੀ ਅਗਲਾ ਆਇਆ ਐਡੀ ਦੂਰ ਵੀ ਚਾਹ ਪਾਣੀ ਪੁੱਛ ਲਵੇਂ।
ਨਾ ਭੈਣੇ, ਰਾਮ ਜਦੀ ਨਾ ਬੋਲਦੀ ਵਾਲਾ ਤੂੰ ਤਾਂ ਸੱਚੀ।
ਹੂੰ ਬੋਲਦੀ ਆਂਗੀ।
ਨਹੀਂ ਹੋਰ ਤਾਂ ਹੋਰ, ਸਾਡੀ ਤਾਂ ਹੁਣ ਰੂੜੀ ਦੀ ਵੀ ਬੋਲੀ ਲੱਗ ਰਹੀ।
ਆ ਜਿਹੜਾ ਤੇਰੇ ਘਰ ਗੋਹਾ ਜਿਹਾ ਸੁੱਟ ਗਿਆ,
ਹਾਂ, ਇਹ ਗੋਹਾ ਨੀ, ਗੋਹਾ ਤਾਂ ਚੱਕ ਕੇ ਪੱਥ ਲਈਦਾ ਹੈ। ਇਹ ਜਿਹੜੀ ਮਲੀ ਮੁਲੀ ਜੀ ਹੁੰਦੀ ਆ, ਉਹ ਊਂ ਤੈਨੂੰ ਪਤਾ ਹੀ ਆ ਹੁਣ, ਤੂੰ ਕਿਹੜਾ ਨਿਆਣੀ ਆ ਵੀ ਕੀ ਆ, ਹੈ ਗੋਹਾ ਹੈ ਕਿ ਕੀ ਹੈ।
ਤੇਰਾ ਬੰਦਾ ਕਿੱਥੇ ਆ?
ਮੈਂ ਤਾਂ ਬੰਦੇ ਤੋਂ ਟਿੰਡੀਆਂ ਲੈਣੀਆਂ ਨੇ, ਤੂੰ ਮੇਰਾ ਪਤਾ ਲੈਣਾ ਹੀ ਕਿ ਬੰਦੇ ਨੂੰ ਮਿਲਣਾ ਹੋਣੀ।
ਵੈਸੇ ਪੁੱਛ ਲਿਆ। ਨਹੀਂ ਚੱਲ ਜੇ ਤੂੰ ਹੁਣ ਕਹਿੰਦੀ ਆ, ਮੈਂ ਦੱਸ ਦਿੰਨੀ ਆ। ਮੈਂ ਤਾਂ ਉਹਦਾ ਰੰਗ ਰੂਪ ਦੇਖਣਾ ਸੀਗਾ, ਆਪ ਤਾਂ ਤੂੰ ਸੰਦੇ ਹੀ ਸੱਜ ਧਵਰ ਕੇ ਬਹਿ ਜਾਂਦੀ ਆ। ਮਾੜਾ ਮੋਟਾ ਕੱਪੜਾ ਲੀੜਾ ਉਹਦੇ ਵੀ ਚੱਜ ਦਾ ਪਵਾ ਦਿਆ ਕਰ ਵਿਚਾਰੇ ਦੇ, ਜਿਵੇਂ ਹਰ ਰੂੜੀ ਦੇ ਚੱਕ ਕੇ ਪਾਏ ਹੁੰਦੇ ਨੇਗੇ।
ਹਾਂ ਨਾ ਮੇਰੀ ਗੱਲ ਸੁਣ, ਕੱਪੜਾ ਲੀੜਾ ਹੋ ਤੇਤੋਂ ਮੰਗਣ ਜਾਂਦਾ
ਹਾਂ ਨਹੀਂ ਫੇਰ ਵੀ ਹੁਣ ਇੰਨਾ ਕੁ ਤਾਂ ਹੁੰਦਾ ਹੀ ਆ ਬੰਦੇ ਨੂੰ, ਹੈਂ
ਹੈ? ਦੱਸ। ਆਹੋ ਲੈ, ਵਾਧੂ ਨਾ ਕੱਪੜੇ ਲੀੜੇ ਉਹਦੇ ਕੋਲ ਪਾਉਂਦਾ ਪਾਉਂਦਾ ਕਿਉਂ ਨਹੀਂ?
ਫਿਰ ਪਾਉਂਦਾ ਕਿਉਂ ਨੀਗਾ? ਸਕਿਨ ਨੇ ਤਾਂ ਤੂੰ ਆਪ ਕੱਢੀ ਰੱਖਦੀ ਆ ਹਰ ਵਕਤ।
ਤੈਨੂੰ ਬੜਾ ਦੁੱਖ ਆ ਰਿਹਾ ਨੀ।
ਤੇ ਚਾਹ ਨੀ ਚੰਗਾ ਭੈਣੇ, ਤੂੰ ਤਾਰੇ ਘਰ ਨੂੰ ਪੁੱਠੀ ਲੈ ਕੇ ਜਾਂਦੀ ਆ।
ਚੱਲ ਨੀ, ਮੈਂ ਤਾਂ ਆਪ ਇੱਧਰ ਗੁਹਾਰਿਆਂ ਨਾਲ ਗੇੜਾ ਮਾਰਨ ਜਾਣਾ ਸੀਗਾ ਮੈਂ।
ਨਹੀਂ ਬੈਠ ਤੇ ਆ, ਗੱਲ ਤਾਂ ਕੀ ਕਹਿੰਦੇ?
ਹਾਂ ਨੀ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਗਈ, ਮੈਂ ਪਾਥੀਆਂ ਲਗੇੜਾ ਮਾਰ ਕੇ ਆਉਣੀ ਆ। ਕੀ ਪਤਾ ਲੱਗਦਾ ਅੱਜ ਕੱਲ ਚੱਕਣ ਵਾਲੀਆਂ ਦਾ ਭੈਣੇ।
ਹੋਰ ਲੈ ਦੱਸ।
ਨਹੀਂ, ਤੇਰਾ ਦਿਮਾਗ ਹਿੱਲ ਰਿਹਾ ਕੀ?
ਕਿਉਂ?
ਮਸਾਂ ਤਾਂ ਤੂੰ ਠੀਕ ਹੋ ਜਾਏਗੀ, ਦੁਬਾਰਾ ਫਿਰ ਸਿਖਰ ਦੁਪਹਿਰੇ ਕੰਜਰੀ ਕੋਈ ਚੀਜ਼ ਚੰਬੜ ਜੂਗੀ ਤੈਨੂੰ। ਨਾ ਤੂੰ ਤਾਂ ਇੰਨਾ ਨਾ ਮੇਕਅਪ ਲਾ ਰੱਖਿਆ ਹੈਗਾ।
ਵਾਹ, ਨੀ ਚੀਜ਼ ਨੂੰ ਕੀ ਚੀਜ਼ ਚੰਬੜੂਗੀ?
ਨਹੀਂ ਕਹਿੰਦੇ ਨਹੀਂ, ਚੀਜ਼ਾਂ ਤਾਂ ਤੈਨੂੰ ਨਹੀਂ ਪਤਾ ਹੈਗਾ ਭੈਣੇ, ਆਹ ਬਥੇਰਾ ਹੁਣ ਚੱਲ ਰਿਹਾ ਹੈਗਾ, ਮੰਟਰ ਆਉਂਦੇ ਨੇ, ਭੂਤ ਭਾਤ ਚੰਬੜ ਗਈ ਤੈਨੂੰ ਤਾਂ ਔਖਾ ਹੋ ਜਾਊਗਾ।
ਹਾਂ
ਨਾਲੇ ਤੈਨੂੰ ਕੰਮ ਵਾਲੀ ਲੜਕੀ ਨਾ ਉਸ ਨੂੰ ਕਹਿ ਦਿਆ ਕਰ ਵੀ ਦੇਖ ਆਇਆ ਕਰਨਗੇ। ਜੇ ਕਹਿੰਦੀ ਤਾਂ ਮੈਂ ਦੇਖ ਆਉਣੀ ਆ, ਇੰਨਾ ਕੁ ਤਾਂ ਮੈਂ ਤੇਰੇ ਲਈ ਕਰ ਸਕਦੀ ਹਾਂ।
ਨਾ ਨਾ ਕਾਹਨੂੰ, ਮੈਂ ਮੇਰੇ ਮਨ ਲੈ ਕੇ ਜਾਨੀ ਆ ਨਾਲ।
ਨਹੀਂ ਬ- ਨਹੀਂ ਤੂੰ ਜਾਣ ਕੇ ਚੱਲ ਰਹੀ ਆ ਹਰਮਨ?
ਬੀਬੀ ਏ, ਬੀਬੀ ਆ ਜਾ, ਆ ਬਾੜੇ ਕਨੀ ਜਾ ਕੇ ਆਈਏ ਆਪਾਂ।
ਹਾਂ ਪੁੱਤ। ਚਲੋ ਜਾ ਆਵਾਂਗੇ ਮਖਾ
ਹਾਂ
ਪੱਥ ਲਿਆ ਮਾਸੀ ਗੋਆ।
ਹੋਰ ਦੇਖਿਆ ਕੱਲ ਪੁੱਤ
ਲੈ ਦੇਖ ਲਾ, ਮੈਂ ਤਾਂ ਭਾਈ ਅੱਗੇ ਤੋਂ ਬਾਅਦ ਤੁਹਾਡੇ ਘਰ ਹੀ ਨਹੀਂ ਆਉਂਦੀ ਹੈਗੀ। ਹੈ ਮੈਂ ਤਾਂ ਆਈਆਂ ਵੀ ਚੱਲ ਪਤਾ ਲੈ ਜਾਵਾਂ ਕਿ ਆਪ ਲੈ ਕੇ ਬਾੜੇ ਨੂੰ ਜਾਏਗੀ।
ਫਿਰ ਆ ਦੇਖ ਪੁੱਤ, ਉੱਤੇ ਬੱਦਲ ਚੜਿਆ ਪਿਆ ਹੈਗਾ, ਮਾੜਾ ਮੋਟਾ ਕੋਈ ਕੇ ਆਵਾਂਗੇ ਕੋਈ ਪਾਥੀ ਗੋਹਾ।
ਹੋਰ ਦੇਖ ਲੈ ਬੱਦਲ ਜੇ ਹੋ।
ਹੋਰ ਚੱਲ ਆ ਜਾ।
ਚੱਲ ਕੋਈ ਨਾ, ਫੇਰ ਮਾਰ ਲਈ ਗੇੜਾ ਲੰਘਦੀ ਟੱਪਦੀ।
ਚਾਹ ਪਾਣੀ ਪੀਣਾ ਤਾਂ ਦੱਸ, ਨਹੀਂ ਤਾਂ ਫਿਰ ਜਾਂਦੇ ਮਾਵਾਂ ਧੀਆਂ।
ਹੋਰ ਲੈ ਦੱਸ।
ਜੇ ਜੇ ਹੁਣ ਪਲਾਤਾ ਜੇ ਫੇਰ ਪਲਾ ਦਾਂਗੀਆਂ।
ਚੱਲ ਇਹ ਤਾਂ ਉੱਠਣ ਚ ਨਹੀਂ ਆਉਂਦੀ, ਚੱਲ ਚੱਲ ਪੁੱਤ।
ਹਾਂ
ਚੱਲ ਕੋਈ ਨਾ, ਜੇ ਬਹਿਣਾ ਤਾਂ ਬਹਿ ਜਾ, ਕੋਈ ਨਾ ਆ ਜਾਂਦਾ ਦਰਸ਼ਨ ਮਾਰ ਲਈ ਉਹਦੇ ਨਾਲ ਗੱਲਾਂ।
ਕੋਈ ਨਹੀਂ, ਐਂ ਤਾਂ ਨਹੀਂ ਗੱਲ ਬਣਨੀ, ਕੀ ਕਰਾਂ ਮੈਂ, ਰੋਕਣਾ ਪਊਗਾ। ਆਹ, ਮੇਰੀ ਗੱਲ ਸੁਣ, ਮੈਂ ਤਾਂ ਕਹਿੰਦੀ ਸੀਗੀ ਉਹ ਛਬੀਲ ਨਾ ਪੀ ਕੇ ਆਈਏ, ਲੱਗ ਰਹੀ ਆ ਉੱਥੇ।
ਹਾਂ ਹਾਂ ਨਹੀਂ ਤੂੰ ਆ ਕੀ ਮਗਤੀ ਜੀ ਬਣੀ ਰਹਿਨੀ ਐ? ਕੁਛ ਤਾਂ ਵੇਸ ਉਹੋ ਜਿਹਾ ਧਾਰ ਲੈਨੀ ਐ, ਹੈਂ। ਹੁਣ ਕੁਛ ਤਾਂ ਛਬੀਲਾਂ ਚ ਲੰਗਰਾਂ ਦੀ ਜਾਣ ਦੀ ਆਦਤ ਬੜੀ ਐ।
ਕਿਉਂ, ਇਹਨਾਂ ਨੂੰ ਕੀ ਹੋਇਆ? ਚੰਗਾ ਭਲਾ ਇੰਨਾ ਸੋਹਣਾ ਸੂਟ ਹੈਗਾ। ਨਹੀਂ ਆ ਇਹਦੇ ਨਾਲੋਂ ਤਾਂ ਚੰਗੀ ਆ ਸੜੇ ਜਿਹੇ ਪਜਾਮੇ ਨਾਲੋਂ। ਮੇਰਾ ਬੰਦਾ ਕੋਈ ਨਹੀਂ, ਉਹ ਕਹਿੰਦਾ ਸਾਡੇ ਤੋਂ ਸਾਫ਼ ਕਹਿੰਦੇ ਨੇ ਕੀ ਜਲੂਸ ਕੱਢਿਆ ਵਾ ਇਹ, ਹੋਰਾਂ ਨੀ ਕੱਪੜੇ ਲੀੜੇ ਦਾ ਪਤਾ ਲੱਗਦਾ।
ਇਹ ਤਾਂ ਜਾਂਦੀ ਦੇ ਹੀ ਪਾਉਂਦੀ ਆ ਮੈਂ, ਜਾਂਦੀ ਦੇ ਸ਼ੌਂਕ ਪੂਰੇ
ਦੇਖ ਲੈ,
ਹੂੰ ਸ਼ੌਂਕ ਦਾ ਦੇਖ ਲੈ ਕਿੰਨਾ ਭੈੜਾ ਲੱਗਦਾ।
ਕੀਤੇ ਨੇ ਮੈਂ।
ਹੋਰ ਗੱਲਾਂ ਤਾਂ ਤੇਰਾ ਘਰ ਵਾਲਾ ਰੋਕਦਾ, ਤੇਰੇ ਘਰ ਵਾਲੇ ਨੇ ਐ ਨਹੀਂ ਰੋਕਿਆ ਵੀ ਕਦੇ ਜ਼ਬਾਨ ਘੱਟ ਚਲਾਇਆ ਕਰ ਤੂੰ।
ਨੀ ਚੱਲ ਨੀ ਚੱਲ, ਤੈਨੂੰ ਤਾਂ ਉਰੇ ਆ ਕੇ ਗੱਲਾਂ ਆਉਣ ਲੱਗ
ਮੈਂ
ਦਿਮਾਗ ਖਾ
ਗਈਆਂ।
ਕਿਹਾ ਕਿ ਮੈਂ ਪਾਥੀਆਂ ਉੱਤੇ ਪਾ ਕੇ ਆਈ ਹਾਂ।
ਜਾਂਦੀ ਐ ਨੀ, ਇੰਨਾ ਬੋਲਦੀ ਐ ਤੂੰ ਸੱਚੀ, ਬਾਹਲੇ ਬੋਲਣ ਲੱਗੀ।
ਹਾਂ
ਕੀ ਖਾ ਕੇ ਆਈ ਐ?
ਚੱਲ ਚੰਗਾ ਹਰਮਨ, ਤੈਨੂੰ ਤਾਂ ਹੁਣ ਮੈਂ ਮਾੜੀਓ ਲੱਗਦੀ ਹੈਗੀ, ਠੀਕ ਆ?
ਮੈਂ ਤਾਂ ਕਹਿੰਦਾ ਚੱਲ ਪੁੱਤ ਮੁੜੀਏ, ਜਾਂਦੀ ਆ ਮੈਂ ਸੌ ਵਜੇ ਨੇ ਟੋਕ।
ਮੁੜ ਜਾ
ਹੋਰ ਚੱਲ ਚਾਹ ਪਾਣੀ ਕਰਕੇ ਪੀ ਕੇ ਫੇਰ ਹੀ ਆ।
ਮੁੜ ਜਾ ਮੁੜ ਜਾ, ਵਧੀਆ ਰਹੇਂਗੇ।
ਚੱਲ ਪੀ ਲੈ ਪੁੱਤ, ਪਾਣੀ ਪੀ ਲੈ ਤੂੰ।
ਦੇਖ ਤਾਂ ਸੀ ਪਹਿਲਾਂ ਇਹ ਘੱਟ ਸੀ। ਕੋਈ ਨੀ ਜਾਨੀ ਆ ਮੈਂ ਤਾਂ। ਦੇਖ ਤਾਂ ਸੀ ਕਿਵੇਂ ਮੂੰਹ ਜੋੜ ਜੋੜ ਗੱਲਾਂ ਕਰਦੇ ਨੇ ਮਾਵਾਂ ਧੀਆਂ। ਪਹਿਲਾਂ ਹੀ ਘੱਟ ਸੀ, ਰਹਿੰਦੀ ਖੁੰਦੀ ਜਿਹੜੀ ਇਹਦੀ ਮਾਂ ਆ ਗਈ ਹੁਣ ਇੱਥੇ। ਗੱਲ ਤਾਂ ਸਹੀ ਆ। ਦੇਖ ਤਾਂ ਸੀ ਕੰਜਰੀ ਨੇ ਰੂੜੀ ਕਿੱਡੀ ਲਾ ਰੱਖੀ ਆ, ਹੁਣ ਇਹ ਪਤਾ ਨਹੀਂ ਕਿੰਨੇ ਕੁ ਦੀ ਵੇਚੂਗੀ, ਤਾਂ ਹੀ ਤਾਂ ਇਹਨੂੰ ਗੱਲਾਂ ਆਉਂਦੀਆਂ ਨੇਗੀਆਂ।
ਹਾਏ ਹਾਏ, ਠੰਡਾ ਠੰਡਾ ਪਾਣੀ ਆ।
ਬੀਬੀਏ।
ਹਾਂ ਪੁੱਤ।
ਉਰੇ ਆ।
ਕਾਹਨੂੰ ਮੱਥਾ ਮਾਰੀ ਜਾਂਦੀ ਆ, ਆਪੇ ਧੋਲਾਂਗੇ ਹੱਥ ਨੇ।
ਨੀ ਕਾਹਨੂੰ ਬੇਬੇ, ਆ ਡੰਗਰ ਕੱਢ ਕੇ ਬੰਨਾਂਗੇ ਨਾ ਹੁਣ ਬਾਹਰ।
ਚੱਲ ਧੁੱਪ ਹੈ ਨਾ, ਧੁੱਪ ਚ ਕੰਮ ਕਰਿਆ ਕਰ। ਹਾਂ ਚੱਲ ਸਿੱਟੇ ਨੂੰ ਪੈਪ ਨੂੰ ਕਰ ਬੰਦ।
ਚੱਲ ਠੰਡਾ ਪਾਣੀ ਆ।
ਤੇ ਮੈਂ ਤੈਨੂੰ ਇੱਕ ਗੱਲ ਕਹਿਣੀ ਆ ਪੁੱਤ, ਪਤਾ ਨੀ ਤਾਂ ਮੈਨੂੰ ਮੈਨੂੰ ਇਹ ਤ- ਡੱਡ ਜੀ ਨਾ ਕੁੜੀ ਤੇਜ਼ ਲੱਗਦੀ ਆ।
ਹਾਂ ਪ੍ਰਵੀਨ?
ਹਾਂ, ਜਿਹੜੀ ਆ ਕੁੜੀ ਗਈ ਆ ਹੁਣ।
ਲੈ ਬੀਬੀ, ਤੇਜ਼ ਤਾਂ ਬਾਹਲੀ ਆ, ਪੁੱਛ ਨਾ ਕੁਛ।
ਤੂੰ ਮੇਰੀ ਗੱਲ ਸੁਣ ਪੁੱਤ, ਇਹ ਤੇ ਨਾ ਤੂੰ ਭਰੋਸਾ ਨਾ ਕਰਿਆ ਕਰ, ਮੇਰੇ ਤਾਂ ਜੁੱਤੀ ਵੀ ਪਿਆਉਂਦੀ ਤੈਂ।
ਹਾਏ ਹਾਏ।
ਤੂੰ ਪੁੱਤ ਇਹ ਤੇ ਭਰੋਸਾ ਨਾ ਕਰਿਆ ਕਰ। ਤੂੰ ਮੇਰੀ ਗੱਲ ਸੁਣ, ਇਹਨੂੰ ਕਰ ਦੇ ਬੰਦ, ਬੰਦ ਕਰਕੇ ਆ ਉਰੇ।
ਲੈ ਮੈਂ ਮੈਂ ਹੁਣ ਦੱਸ ਨੀ ਮਾਂ।
ਐ ਸਿਰ ਦੁਖਣ ਲੱਗਾ ਧੁੱਪ ਚ, ਉੱਥੇ ਚੱਲ ਮੰਜੇ ਤੇ।
ਚੱਲ ਤੂੰ ਮੈਨੂੰ ਗੱਲ ਦੱਸ ਛੇਤੀ, ਕੀ ਆ?
ਮੈਨੂੰ ਤਾਂ ਨਾ ਇਹ ਪੁੱਤ ਬਹੁਤ ਤੇਜ਼ ਲੱਗਦਾ, ਜਿੰਨੀ ਨਾ ਇਹ ਤਾਂ ਹੈ ਉਨੀ ਧਰਤੀ ਚ ਹੈ। ਤੂੰ ਐਵੇਂ ਨਾ ਦੇਖੀ ਵੀ ਇਹ ਜਵਾਕੜੀ ਜੀ ਲੱਗਦੀ ਆ।
ਨਾ ਬੇਬੇ, ਮੈਂ ਕਿੱਥੇ ਜਵਾਕੜੀ ਸਮਝਦੀ ਆ ਇਹਨੂੰ।
ਚੱਲ ਆ ਜਾ, ਬਹਿ ਜਾ ਪੁੱਤ।
ਬੀਬੀ ਮੰਜੀ ਫੜ, ਇੱਧਰ ਕਰੀਏ।
ਹਾਂ ਚੱਲ ਕਰ ਇੱਧਰ ਕਰ, ਧੁੱਪ ਜੀ ਆ ਰਹੀ ਆ।
ਆ ਧੁੱਪ ਜੀ ਆ ਗਈ ਇੱਧਰ ਨੂੰ।
ਹੋਰ
ਹਾਏ, ਇਹ ਉਰੇ ਧਰ।
ਮੈਂ ਕਿਹਾ ਦੇਖੀ ਨੀ ਫੁਕਰੀਆਂ ਮਾਰਦੀ, ਕਿੱਡੀਆਂ ਕਿੱਡੀਆਂ ਫੁਕਰੀਆਂ ਮਾਰਦੀ ਤੀ।
ਲੈ ਮਾਂ, ਮੈਂ ਜਾਣਦੀ ਆ ਇਹਦੀਆਂ ਫੁਕਰੀਆਂ ਨੂੰ ਤਾਂ ਕੀ ਚੀਜ਼ ਆ ਇਹ।
ਮੈਨੂੰ ਤਾਂ ਐ ਲੱਗੇ ਮੈਂ ਕਿਤੇ ਇਹਨਾਂ ਨੂੰ ਨਜ਼ਰ ਨਾ ਲਾ ਦੇ, ਦੇਖ ਕਿਵੇਂ ਨੀਤ ਤੀ ਉਹਦੀ ਇਹਨਾਂ ਚ।
ਇਹ ਵੀ ਅੱਜ ਲਾ ਕੇ ਰੱਖੂੰਗੀ। ਮੱਚਦੀਆਂ ਨੇ, ਮੱਚਦੀਆਂ ਨੇ ਵੀ ਇਹ ਇੰਨਾ ਕੁਛ ਹੈ ਪਾਥੀਆਂ ਦੇ ਬਿਜ਼ਨਸ ਤੋਂ ਬਣਾਈ ਜਾਂਦੀ ਏ।
ਹਾਂ
ਬੜਾ ਮੱਚਦੀਆਂ ਨੇ, ਰੀਸ ਕਰਦੀਆਂ ਨੇ ਮੇਰੀ ਇਹ।
ਤਾਂ ਹੀ ਤਾਂ ਮੇਰੀ ਧੀ ਮੰਜੇ 'ਚ ਪਾਤੀ ਹੈ ਕਿ ਮਸਾਂ ਬਚਿਆ ਜਾਨ ਮੇਰੀ ਧੀ ਦੀ।
ਹੋਰ
ਮੇਰੀ ਗੱਲ ਸੁਣ ਲੈ ਪੁੱਤ, ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ। ਆ ਮਿੰਟ ਕੁ ਬਾਅਦ ਪ੍ਰਾਹੁਣੇ ਦਾ ਨਹੀਂ ਸੁਣ, ਕਿੱਥੇ ਆ ਤੇਰਾ ਬੰਦਾ, ਕਿੱਥੇ ਤੇਰਾ। ਇਹ ਤੀਵੀਂ ਦੌ ਲਾਉਂਦੀ ਐ, ਇਹ ਲਹੂ ਤੇ ਰਸਤਰ ਲਾਉਂਦੀ ਐ। ਮੈਨੂੰ ਤਾਂ ਐ ਲੱਗਦਾ ਤੇਰੇ ਘਰੇ ਆ ਪੈਸਾ ਕਿਤੇ ਤੇਰੇ ਬੰਦੇ ਨੂੰ ਨਾ ਪੱਟ ਲੈ।
ਹਾਂ, ਇਹਨੂੰ ਪੱਟ ਕੇ ਕੀ ਕਰੂਗੀ? ਮੈਂ ਕਿਹੜਾ ਪੈਸਾ ਇਹਦੇ ਹੱਥ 'ਚ ਦਿੰਨੀ ਆ, ਪੈਸਾ ਤਾਂ ਸਾਰੇ ਮੈਂ ਹੀ ਸਾਂਭਦੀ ਆ।
ਚਾਹੇ ਪੁੱਤ ਕੂਸ ਹੈ, ਇਹਦੇ ਤਾਂ ਹੁਣ ਮਨ ਚ ਆਏਗਾ ਵੀ ਬੰਦਾ ਮੂਹਰੇ ਖੇਤੀਬਾੜੀ ਕਰਦਾ, ਸਭ ਕੁਝ ਕਰਦਾ, ਵੀ ਪੈਸਾ ਹੋਊਗਾ। ਤੈਨੂੰ ਪਤਾ ਨੀ ਮਿੰਟ ਬਾਅਦ ਤੇਰਾ ਬੰਦਾ ਕਿੱਥੇ ਆ, ਤੇਰਾ ਆਏ ਕਿੱਥੇ ਆ, ਉਹਨੂੰ ਕੱਪੜਾ ਨੀ ਚੱਜ ਦਾ ਸਮਾਉਂਦੀ, ਵੀ ਤੈਂ ਕੱਪੜਾ ਤੂੰ ਤੇ ਤੈਨੂੰ ਬਾਹਲਾ ਹੈ ਜੇ ਤੂੰ ਸਮਾ ਦੇ।
ਹਾਂ, ਮੈਂ ਕਿਹਾ ਤਾਂ ਹੈਗਾ ਸੀ ਫਿਰ। ਹਾਂ, ਉਹ ਛੱਕ ਜਿਹਾ ਤਾਂ ਮੈਨੂੰ ਵੀ ਲੱਗਾ, ਬਿੰਦੇ ਬਿੰਦੇ ਪੁੱਛਦੀ, ਤੇਰੇ ਘਰ ਵਾਲਾ ਕਿੱਥੇ ਆ, ਤੇਰੇ ਘਰ ਵਾਲਾ ਕਿੱਥੇ ਆ?
ਹਾਂ ਹਾਂ ਮਿੰਟ ਕੁ ਬਾਅਦ ਕੱਪੜੇ ਅਦੇ ਕਹਿੰਦੀ ਨੀ ਕਹਿੰਦੀ ਉਹ ਤਾਂ ਐਂ ਲੱਗਦਾ ਜਿਵੇਂ ਰੂੜੀਆਂ ਤੋਂ ਕੱਪੜੇ ਚੱਕ ਕੇ ਪੈਂਦੇ, ਜੇ ਤੈਨੂੰ ਬਾਹਲਾ ਪਿਆਰਾ ਤੂੰ ਸਮਿਆ ਦੇ।
ਨਹੀਂ ਬੇਬੇ, ਆ ਸੂਟ ਦੇਖ ਲੈ ਕਿਵੇਂ ਦਾ ਪਾਇਆ ਸੀਗਾ।
ਹਾਂ ਹਾਂ ਮੈਂ ਤਾਂ ਉਹੀ ਬੁਰੀ ਲੱਗੇ, ਮੈਂ ਤਾਂ ਮੈਂ ਤਾਂ
ਮੈਂ ਤਾਂ ਕਦੇ ਇਹੋ ਜਿਹਾ ਸੂਟ ਕਿਸੇ ਨੂੰ ਦਾਨ ਨਾ ਕਰਾਂ।
ਤੂੰ ਮੇਰੀ ਗੱਲ ਸੁਣ ਲੈ ਪੁੱਤ, ਸਿਆਣੀ ਮੇਰੀ ਗੱਲ ਲੜ ਬੰਨ ਲੈ, ਤੂੰ ਇਹਨੂੰ ਬਾਹਲਾ ਮੂੰਹ ਨਾ ਲਾਇਆ ਕਰ, ਬਾਹਲਾ ਘਰੇ ਨਾ ਵੜਨ ਦਿਆ ਕਰ।
ਹਾਏ ਹਾਏ, ਆ ਦੇਖ ਲੈ, ਕਿੱਥੇ ਚੰਗਾਲੀ ਵਾਲਾ ਕਿੱਥੇ ਲਹਿਰਾ, ਪਤਾ ਨਹੀਂ ਫੇਰ ਵੀ ਕਿੱਥੋਂ ਕਿਵੇਂ ਆ ਜਾਂਦੀ ਹੈ ਡਾਰੀ।
ਬਸ ਫਿਰ ਪੁੱਤ ਹੈ ਨੀ।
ਮਸਾਂ ਕਹਿੰਦੀ ਲੱਭਿਆ ਮੈਂ ਤਾਂ ਘਰ।
ਹਾਂ
ਮੈਨੂੰ ਤਾਂ ਐ ਲਾ ਲੈ ਵੀ ਇੱਥੇ ਮਹੀਨਾ ਹੋ ਗਿਆ, ਪਹਿਲਾਂ ਤਾਂ ਕਿਰਨਾ ਆ ਗਈ, ਚੱਲ ਉਹ ਤਾਂ ਐ ਮਾੜੇ ਮੋਟੀ ਕਨਸੂ ਦਿੰਦੀ ਹੁੰਦੀ ਸੀ ਮੈਨੂੰ ਉੱਥੋਂ ਦੀ, ਤੇ ਅੱਜ ਲੈ ਇਹਨੇ ਲੱਭ ਲਿਆ ਘਰ।
ਹੂੰ ਹਾਂ ਇਹ ਤਾਂ ਬਸ ਆਈ ਆ ਪੁੱਤ, ਮੈਨੂੰ ਤਾਂ ਪੱਤੇ ਚੱਟ ਜੀ ਲੱਗਦੀ ਹੈ।
ਹੈ ਐਵੇਂ ਦੀ ਹੈ ਇਹ ਤਾਂ, ਐਂ ਫਿਰਦੀ ਕਿਤੇ ਛਬੀਲਾਂ ਵੇਖ ਲੈ, ਕਿਤੇ ਲੰਗਰ ਵੇਖ ਲੈ, ਹੈ ਐਂ ਐ ਤਾਂ ਖਾਨ ਸੋਰੀ ਜੀ।
ਹਾਂ ਆਈ ਆ ਪੁੱਤ, ਬਾਹਲਾ ਨਾ ਤੂੰ ਨਾ ਤੈਨੂੰ ਪਤਾ ਤੂੰ। ਹਾਂ ਤੂੰ ਆ ਪੁੱਤ ਘਰਾਣੇ ਘਰ ਦੀ ਨੂੰਹ ਧੀ ਮੇਰੀ ਧੀ, ਇਹ ਤੂੰ ਨਾ ਇਹਦੇ ਮਗਰ ਲੱਗੀ।
ਨਾ ਹੁਣ ਤੈਨੂੰ ਵੜਨੀ ਵੜਨੀ ਨਹੀਂ ਦਿੰਦੇ ਹੁਣ ਤੈਨੂੰ।
ਹਾਂ ਬਸ ਵੜਨ ਨਾ ਦਿਆ ਕਰ, ਵੜਨ ਨਾ ਦਿਆ ਕਰ। ਮੈਂ ਤਾਂ ਬੁਰੀ ਲੱਗੀ, ਮੈਂ ਤਾਂ ਪੁੱਤ ਇਹਨੂੰ ਘਰੇ ਨੀ ਵਾੜ ਕੇ ਰਾਜੀ।
ਮੈਂ ਕਹਿੰਦੀ ਸੀ ਆਪਾਂ ਬਾੜੇ ਵੱਲ ਚੱਲ ਕੇ ਆਈਏ।
ਮੈਂ ਤਾਂ ਕਹਿੰਦੀ ਚੱਲ ਪੁੱਤ ਹੁਣ ਨਾਲੇ ਠੰਡ ਜਿਹੀ ਹੋ ਗਈ, ਹਵਾ ਜੀ ਚੱਲ ਗਈ ਹੈ ਨਾ।
ਹਾਂ, ਥੋੜੀ ਜਿਹੀ ਹਵਾ ਜੀ ਚੱਲ ਪਈ।
ਹਾਂ ਚੱਲ ਫਿਰ ਬਾਗ ਚੱਲਦੇ ਹਾਂ ਪੁੱਤ।
ਚੱਲ ਉਹ ਬਾਹਰਲਾ ਲਾ ਜਾਂਦੇ, ਚੱਲ ਅੰਦਰੋਂ ਤੂੰ ਕੀ ਲਾਉਣ ਨੂੰ ਗੇਟ ਹਨਾ।
ਹਾਂ ਹਾਂ ਚੱਲ ਆ ਜਾਊਗਾ, ਇੰਨੇ ਆ ਜਾਊਗਾ।
ਨਾਲੇ ਮੋਟਰ ਬੰਦ ਕਰਦੇ ਆ ਹਨਾ।
ਹਾਂ, ਉਹ ਪਾਣੀ ਜਾ ਕਰਦੇ ਪੁੱਤ ਬੰਦ। ਅੱਛਾ, ਜਾਂਦਾ ਪਾਣੀ ਜਾ।
ਮੈਨੂੰ ਐਸੀ ਚੱਲ ਹੁਣ ਜੇ ਠੰਡਾ ਹੋ ਜੂ, ਮੈਂ ਕੱਢਾਂਗੇ ਫਿਰ ਬਾਹਰ।
ਹਾਂ ਹਾਂ, ਚਲਾ ਰੂੜੀ ਇੱਥੇ ਪੱਥ ਦੇ ਕਰ ਚਾਰ ਪਾਥੀਆਂ। ਹਾਂ,
ਚੱਲ।
ਦੇਖ ਹੀ ਆਵਾਂਗੇ, ਟੋਕਰਾ ਤਾਂ ਹੱਥ ਨਾਲ ਜਾਵਾਂਗੇ ਆਪਾਂ, ਨਹੀਂ ਰੇੜੀ ਪੁੱਛ ਲਾਂਗੇ ਕਿਸੇ ਦੀ।
ਹੁਣ ਅੱਗੇ ਵੇਖੋ ਕੀ ਬਣਦਾ, ਉਹ ਤੇ ਪਾਥੀਆਂ ਚੁੱਕ ਚੁੱਕ ਕੇ ਲੈ।
ਅੱਗੇ ਪਾਸੇ ਲੈ ਗਈ ਸਾਰੀਆਂ।
ਉਹ ਅੱਗੇ ਥੋੜੀਆਂ ਜਿਹੀਆਂ ਵੇਚ ਕੇ ਤੇ ਉਹਨੇ ਬਣਾਇਆ ਆਪਣਾ ਮੇਕਅਪ ਦਾ ਸਮਾਨ।
ਮੇਕਅਪ ਦਾ ਸਮਾਨ ਹੁਣ ਕੱਪੜੇ ਲੈਣੇ ਵੇਚ ਜਾਂਦੇ।
ਉਹ ਕਹਿੰਦੀ ਮੈਂ ਤੇ ਸਸਤੀਆਂ ਵੇਚੀ ਜਾਣ ਡਈ ਆ ਤੇ ਮੈਨੂੰ ਜ਼ਰਾ ਥੋੜੀਆਂ ਮਹਿੰਗੀਆਂ ਹੀ ਕਰ।
ਕਹਿੰਦੀ ਸਾਡੇ ਤੋਂ ਦੋ ਢਾਈ ਰੁਪਈਏ ਵਿੱਚ ਜਾਏ।
ਹਾਂ, ਦੋ ਤੇ ਕਹਿੰਦੀ ਮੇਰੇ ਛੇ ਸੱਤ ਰੁਪਏ, ਕਹਿੰਦੀ ਇਸੇ ਪਿੰਡ 'ਚ ਹੀ ਵੇਚ ਜਾਂਦੀ ਆ।
ਹਾਂ, ਛੇ ਸੱਤ।
ਹੁਣ ਜਾ ਕੇ ਜਦੋਂ ਆਪਣਾ ਗੀਰਾ ਵੇਖੇਗੀ ਤੇ
ਫਿਰ ਹੁਣ ਭਾਵੇਂ ਦਿਲ ਦਾ ਅਟੈਕ ਹੋ ਜੂ ਉੱਤੇ।
ਕਹਿੰਦੀ ਨਹੀਂ ਇਹਨੂੰ ਨਹੀਂ ਭੇਜਣਾ, ਮੈਂ ਜਾਂਦਿਆਂ ਪਾਥੀਆਂ ਲੈ ਕੇ ਜਾਣੀ ਆ।
ਪਾਥੀ ਲੈ ਕੇ ਜਾਣੀ।
ਕਹਿ ਕਿ ਵਧੀਆ ਵੈਸੇ ਇਹਨਾਂ ਦਾ ਕੰਟੈਂਟ ਵਧੀਆ ਵਾ। ਹਜੇ ਇਸ ਤੋਂ ਮੈਨੂੰ ਲੱਗਦਾ ਅੱਗੇ ਵੀ ਉਹਦਾ ਅੱਗੇ
ਅੱਗੇ ਵੀ ਇਹਦਾ
ਅੱਗੇ ਵੀ ਆਦਾ
ਵੀ ਹੈ,
ਪਾਠ ਹੋਏਗਾ।
ਬਹੁਤ ਸੋਹਣਾ, ਹਾਂਜੀ।
ਅੱਗੇ ਵੀ ਪਾਰਟ ਹੈ ਵਾ, ਲੇਕਿਨ ਇਹ ਕਿ ਵੀਡੀਓ ਫਿਰ ਬਹੁਤੀ ਲੈਂਥੀ ਹੋ ਜਾਂਦੀ ਹੈ। ਬਾਕੀ ਉਹਨੇ ਵਾਕਈ ਵਧੀਆ ਸਹੀ ਕੀਤਾ, ਕਹਿੰਦੀ ਆਹੋ ਮੈਂ ਜ਼ਰਾ ਵੇਖ ਕੇ ਆਵਾਂ ਤੇ ਨਾਲੇ ਉਹਨੂੰ ਆਪਣਾ ਸੂਟ ਵਿਖਾ ਕੇ ਆਵਾਂ, ਉਹਦੇ ਨਾਲ ਵੱਧ ਤੇ ਉਹਨੇ ਆਪ ਪਾਇਆ।
ਸੂਟ ਵਿਖਾ ਕੇ ਆਵਾਂ। ਹਾਂ,
ਵੱਧ ਪਾਇਆ ਸੀ, ਕਹਿੰਦੀ ਕਬਾੜ ਚ ਸੂਟ।
ਕਹਿੰਦੀ ਕਬਾੜ ਚ ਸੂਟ ਕੱਢ ਕੇ ਲਿਆਈ ਹੈ।
ਕਹਿੰਦੀ ਕਿਹੜੇ ਕਬਾੜ ਚ ਸੂਟ ਲਿਆ?
ਉਹਦੀ ਮਾਂ ਵੀ ਬਥੇਰੀ
ਤੇ ਲੱਛੀ ਦੇ ਕਹਿੰਦੀ ਐਵੇਂ ਤੇ, ਤੇ ਮੇਰੀ ਮਾਂ ਵੀ ਨੀ ਹੁਣ ਪਾਉਂਦੀ, ਤੇ ਮਾਂ ਨਾਲ ਕਹਿੰਦੀ ਇਹ ਤੇ ਮੇਰੇ ਜ਼ਮਾਨਿਆਂ ਦੇ ਸੀ।
ਤੇ ਮਾਂ ਕਹਿੰਦੀ ਅੱਗੇ ਆ ਹਰਮਨ ਘੱਟ ਸੀ ਤੇ ਮਾਂ ਨੂੰ ਵੀ ਬੁਲਾ ਲਿਆ ਹੈ।
ਮਾਂ ਨੂੰ ਵੀ।
ਲੇਕਿਨ ਇਹ ਕਿ ਵਧੀਆ ਸੀ, ਇਹਨਾਂ ਦਾ ਕੰਟੈਂਟ ਵਧੀਆ ਹੁੰਦਾ ਵਾ।
ਤੇ ਕਿੱਡੇ ਮਜ਼ੇ ਨਾਲ ਕਹਿੰਦੀ ਆ, ਕਿੱਥੇ ਤੇਰਾ ਘਰ ਵਾਲਾ?
ਆਹੋ, ਦੇ ਦੇ ਰੂੜੀਆਂ ਚੱਕ ਕੇ ਸੂਟ,
ਕਹਿੰਦੀ ਤੇ ਤੂੰ ਬੜੇ ਪੁਰਾਣੇ ਆਹੋ ਰੂੜੀਆਂ ਚ ਕੇ ਸੂਟ ਪਵਾਈ ਰੱਖਦੀ ਤੇ ਆਪ ਤੇ ਪਵਾ।
ਕਹਿੰਦੀ ਆਪ ਤੇ ਤੂੰ ਸਜੀ ਬਣੀ ਰਹਿੰਦੀ ਆ ਤੇ ਉਹਨੂੰ ਤੂੰ ਇੰਝ ਰੂੜੀਆਂ ਤੋਂ ਚੁੱਕ ਕੇ ਕੱਪੜੇ ਪਾਉਂਦੀ ਆ।
ਰੂੜੀਆਂ ਚੱਕ ਕੇ ਸੂਟ।
ਅੱਛਾ, ਇਹ ਚੀਜ਼ ਵੈਸੇ ਔਰਤਾਂ ਦੀ ਆਦਤ ਹੁੰਦੀ ਹੈ।
ਦੂਏ ਦੀ ਚੀਜ਼ ਨਿੰਦਣ ਦੀ ਨਾ।
ਹਾਂ, ਨਿੰਦਣ ਦੀ।
ਹੂੰ।
ਦੂਸਰੇ ਭਾਵੇਂ ਆਪ ਚੰਗਾ ਹੀ ਪਾਇਆ ਹੋਵੇ, ਕਹਿਣਾ ਨਹੀਂ ਫਲਾਨੀ ਆਪ ਬਣੀ ਠਣੀ ਹੁੰਦੀ ਤੇ ਬੰਦਾ ਹਾਲ ਵੇਖਿਆ ਐਵੇਂ ਹੁੰਦਾ ਹੈ।
ਬੜੀ।
ਭੋਰਾ ਨੀ ਉਹਨੇ ਉਹਦੀ ਕਦਰ ਕਰਦੀ, ਭੋਰਾ ਨੀ ਉਹਨੂੰ ਕੱਪੜੇ ਇਸਤਰੀ ਕਰਕੇ ਦਿੰਦੀ, ਭੋਰਾ ਨੀ ਦੇ।
ਨਾ, ਬੰਦਿਆਂ ਦੇ ਆ ਕੇ ਸਾਦੇ ਕੱਪੜੇ ਹੁੰਦੇ ਨੇ ਤੇ ਬੁੱਢੀਆਂ ਹੁੰਦੀਆਂ ਜ਼ਰਾ ਲਿਸ਼ਕ ਮਿਸ਼ਕ ਵਾਲਾ।
ਜ਼ਿਆਦਾ ਕੱਪੜੇ ਹੁੰਦੇ ਹਾਂ, ਤੇ ਨਾਲੇ ਕੋਈ ਮਰਦ ਹੁੰਦੇ ਨੇ ਆਪਣੇ ਆਪ ਨੂੰ ਮੇਨਟੇਨ ਰੱਖਦੇ ਨੇ ਹਰ ਵਕਤ ਸਾਫ ਸੁਥਰਾ।
ਹਾਂ।
ਨਾਲੇ ਜਿਹੜੇ ਜ਼ਿਮੀਂਦਾਰਾ ਕਰਦੇ ਨੇ ਉਹਨਾਂ ਦਾ ਜ਼ਿਆਦਾਤਰ ਕੰਮ ਹੀ ਉਦਾਂ ਦਾ ਹੁੰਦਾ ਹੈ, ਹਾਂ, ਮਿੱਟੀ ਵਿੱਚ, ਤੇ ਉਹ ਇੰਨੇ ਹਾਂ ਰਹਿੰਦੇ ਨਹੀਂ ਹੈਗੇ, ਨਹੀਂ ਰਿਹਾ ਜਾਂਦਾ ਹੈਗਾ।
ਹਾਂ, ਮਿੱਟੀ ਵਿੱਚ ਹੀ ਹੁੰਦਾ ਤੇ ਫਿਰ ਇਸ ਵਜ੍ਹਾ ਤੋਂ ਐਡਾ ਬਣ ਠਣ ਕੇ ਉਹ ਰਹਿੰਦੇ ਨਹੀਂ ਹੈ। ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਮਿਲ
ਸਬਸਕ੍ਰਾਈਬ ਵੀ ਕਰੋ ਤੇ ਨਾਲੇ ਦੱਸਿਓ ਤੁਹਾਡੇ ਕਿੱਦਾਂ ਪਾਥੀਆਂ ਵਿਕਦੀਆਂ।
<laughs> ਚਲੋ ਜੀ, ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਨਵੀਂ ਵੀਡੀਓ ਚ, ਰੱਬ ਰਾਖਾ।
ਰੱਬ ਰਾਖਾ।